ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮਾੜਾ ਪਦਾਰਥ ਬੰਦੇ ਦੇ ਮਾੜੇ ਦਿਨ ਲਿਆ ਦਿੰਦਾ ਹੈ ਤੇ ਚੰਗਾ ਪਦਾਰਥ ਬੰਦੇ ਦਾ ਸ਼ਬਦ ਚੱਲਣ ਲਾ ਦਿੰਦਾ ਹੈ। ਕਈ ਵਾਰ ਰਾਹ ਦੇ ਵਿੱਚ ਬਹੁਤ ਲੰਗਰ ਲੱਗੇ ਹੁੰਦੇ ਹਨ ਤੇ ਬੰਦਾ ਉੱਥੇ ਰੁਕ ਕੇ ਲੰਗਰ ਜਾਂ ਕੋਈ ਹੋਰ ਚੀਜ਼ ਛਕ ਲੈਂਦਾ ਹੈ। ਹੁਣ ਇਸ ਗੱਲ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ ਕਿ ਲੰਗਰ ਕਿਸ ਤਰ੍ਹਾਂ ਦੀ ਮਾਇਆ ਦੇ ਨਾਲ ਲਗਾਇਆ ਗਿਆ ਹੈ। ਜਿਸ ਤਰ੍ਹਾਂ ਦੀ ਮਾਇਆ ਦੇ ਨਾਲ ਲੰਗਰ ਲੱਗਿਆ ਹੁੰਦਾ ਹੈ, ਉਸੇ ਤਰ੍ਹਾਂ ਦਾ ਅਸਰ ਲੰਗਰ ਖਾਣ ਵਾਲੇ ਤੇ ਹੋ ਜਾਂਦਾ ਹੈ। ਇੱਕ ਵਾਰ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਝੋਰੜਾਂ ਆਏ ਹੋਏ ਸਨ। ਇੱਕ ਪ੍ਰੇਮੀ ਬਾਬਾ ਜੀ ਦੇ ਕੋਲ ਆਇਆ। ਉਹ ਪ੍ਰੇਮੀ ਪਹਿਲਾਂ ਵੀ ਬਾਬਾ ਈਸ਼ਰ ਸਿੰਘ ਜੀ ਦੀ ਸੰਗਤ ਕਰਦਾ ਸੀ। ਉਸ ਪ੍ਰੇਮੀ ਨੇ ਬਾਬਾ ਈਸ਼ਰ ਸਿੰਘ ਜੀ ਨੂੰ ਬੇਨਤੀ ਕੀਤੀ, ਜੀ ਮੈਂ ਆਪ ਜੀ ਦੀ ਕਿਰਪਾ ਨਾਲ ਅੰਮ੍ਰਿਤ ਛਕ ਕੇ 20 ਸਾਲ ਤੋਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦਾ ਆ ਰਿਹਾ ਹਾਂ, ਨਾਲੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦਾ ਹਾਂ, ਪਰ 15 ਦਿਨਾਂ ਤੋਂ ਪਤਾ ਨਹੀਂ ਕੀ ਹੋ ਗਿਆ ਹੈ। ਨਿਤਨੇਮ ਕਰਨ ਲੱਗੇ ਬਹੁਤ ਉਬਾਸੀਆਂ ਆਉਂਦੀਆਂ ਹਨ, ਅੱਖਾਂ ਵਿੱਚੋਂ ਪਾਣੀ ਨਿਕਲਦਾ ਹੈ, ਨਿਤਨੇਮ ਕਰਨ ਨੂੰ ਜੀ ਨਹੀਂ ਕਰਦਾ, ਸਰੀਰ ਨੂੰ ਹਰ ਵੇਲੇ ਤੋੜ ਲੱਗੀ ਰਹਿੰਦੀ ਹੈ, ਮੈਂ ਬਸ ਮੰਜੇ ਤੇ ਪਿਆ ਹੀ ਰਹਿੰਦਾ ਹਾਂ। ਬਾਬਾ ਈਸ਼ਰ ਸਿੰਘ ਜੀ ਨੇ ਦ੍ਰਿਸ਼ਟੀ ਮਾਰੀ ਤੇ ਬਚਨ ਕੀਤਾ ਕਿ ਗੁਰਮੁਖਾ, ਤੂੰ ਕੋਈ ਮਾੜਾ ਪਦਾਰਥ ਖਾ ਲਿਆ ਹੈ। ਉਸ ਪ੍ਰੇਮੀ ਨੇ ਕਿਹਾ, ਜੀ ਮੈਂ ਤਾਂ ਘਰੇ ਹੀ ਰਹਿੰਦਾ ਹਾਂ ਤੇ ਘਰ ਦੀ ਦਾਲ ਰੋਟੀ ਹੀ ਖਾਂਦਾ ਹਾਂ। ਬਾਬਾ ਜੀ ਨੇ ਫੇਰ ਬਚਨ ਕੀਤਾ ਕਿ ਗੁਰਮੁਖਾ, ਤੂੰ ਘਰ ਤੋਂ ਬਾਹਰ ਕੋਈ ਮਾੜਾ ਪਦਾਰਥ ਖਾ ਲਿਆ ਹੈ, ਤੂੰ ਚੰਗੀ ਤਰ੍ਹਾਂ ਯਾਦ ਕਰ। ਪੂਰੇ ਮਹਾਂਪੁਰਖਾਂ ਨੂੰ ਤਾਂ ਸਾਰਾ ਪਤਾ ਹੀ ਹੁੰਦਾ ਹੈ, ਪਰ ਉਹ ਬੰਦੇ ਨੂੰ ਯਾਦ ਕਰਵਾਉਂਦੇ ਹਨ, ਜਿਸ ਨਾਲ ਬੰਦੇ ਨੂੰ ਪੂਰਾ ਯਕੀਨ ਹੋ ਜਾਂਦਾ ਹੈ ਕਿ ਇਹ ਗੱਲ ਸੱਚ ਹੈ। ਉਸ ਪ੍ਰੇਮੀ ਨੇ ਜਦੋਂ ਧਿਆਨ ਨਾਲ ਯਾਦ ਕੀਤਾ ਤਾਂ ਉਸ ਨੂੰ ਯਾਦ ਆਇਆ ਕਿ ਮਲੇਰਕੋਟਲੇ ਇੱਕ ਯੱਗ ਤੇ ਮੈਂ ਗਿਆ ਸੀ, ਉੱਥੇ ਜਲੇਬੀਆਂ ਦਾ ਲੰਗਰ ਲੱਗਿਆ ਹੋਇਆ ਸੀ, ਉੱਥੇ ਮੈਂ 4 ਜਲੇਬੀਆਂ ਖਾਧੀਆਂ ਸਨ। ਉਸ ਪ੍ਰੇਮੀ ਨੇ ਕਿਹਾ ਕਿ ਬਾਬਾ ਜੀ, ਮੈਨੂੰ ਲੱਗ ਰਿਹਾ ਹੈ ਕਿ ਮੈਂ ਉਦੋਂ ਦਾ ਹੀ ਠੀਕ ਨਹੀਂ ਹਾਂ।
ਬਾਬਾ ਈਸ਼ਰ ਸਿੰਘ ਜੀ ਨੇ ਫਰਮਾਇਆ ਕਿ ਗੁਰਮੁਖਾ, ਉਹ ਜਲੇਬੀਆਂ ਦਾ ਲੰਗਰ ਮਲੇਰਕੋਟਲੇ ਦੇ ਮੁਸਲਮਾਨਾਂ ਤੋਂ ਉਗਰਾਹੀ ਕਰਕੇ, ਭਾਵ ਪੈਸੇ ਇਕੱਠੇ ਕਰਕੇ ਲੰਗਰ ਲਗਾਇਆ ਹੋਇਆ ਸੀ। ਉਹ ਮੁਸਲਮਾਨ ਹੁੱਕਾ ਪੀਂਦੇ ਹਨ। ਉਹ ਜਲੇਬੀਆਂ ਨੂੰ ਖਾਣ ਕਰਕੇ ਤੇਰੀ ਇਹ ਹਾਲਤ ਹੋਈ ਹੈ। ਬਾਬਾ ਜੀ ਨੇ ਫਰਮਾਇਆ ਕਿ ਮਾੜਾ ਪਦਾਰਥ ਮਾੜੇ ਦਿਨ ਲਿਆ ਦਿੰਦਾ ਹੈ ਤੇ ਚੰਗਾ ਪਦਾਰਥ ਸ਼ਬਦ ਚੱਲਣ ਲਾ ਦਿੰਦਾ ਹੈ। ਉਸ ਪ੍ਰੇਮੀ ਨੇ ਬੇਨਤੀ ਕਰਕੇ ਪੁੱਛਿਆ ਕਿ ਬਾਬਾ ਜੀ, ਹੁਣ ਮੈਨੂੰ ਦੱਸੋ ਮੈਂ ਕੀ ਕਰਾਂ, ਮੈਂ ਕਿਵੇਂ ਠੀਕ ਹੋਵਾਂਗਾ, ਮੇਰੀ ਲਿਵ ਗੁਰੂ ਸਾਹਿਬਾਂ ਦੇ ਨਾਲ ਦੁਬਾਰਾ ਕਿਵੇਂ ਜੁੜੇਗੀ? ਬਾਬਾ ਜੀ ਨੇ ਫਰਮਾਇਆ ਕਿ ਗੁਰਮੁਖਾ, ਤੂੰ ਹਰਮੰਦਰ ਸਾਹਿਬ ਜਾ ਕੇ ਇਸ਼ਨਾਨ ਕਰਕੇ ਆ, ਫਿਰ ਪੂਰਨਮਾਸ਼ੀ ਤੇ nanaksar ਇਸ਼ਨਾਨ ਕਰੀਂ। ਬਾਬਾ ਜੀ ਨੇ ਬਚਨ ਕੀਤਾ ਕਿ ਗੁਰਮੁਖਾ, ਤੂੰ ਨਾਲੇ ਪੰਜ ਪਿਆਰਿਆਂ ਤੋਂ ਦੁਬਾਰਾ ਅੰਮ੍ਰਿਤ ਛਕ। ਉਸ ਪ੍ਰੇਮੀ ਨੇ ਬਾਬਾ ਜੀ ਨੂੰ ਸੱਤ ਬਚਨ ਕਿਹਾ ਤੇ ਉਵੇਂ ਹੀ ਕੀਤਾ। ਉਸ ਪ੍ਰੇਮੀ ਨੇ ਹਰਮੰਦਰ ਸਾਹਿਬ ਜਾ ਕੇ ਇਸ਼ਨਾਨ ਕੀਤਾ ਤੇ ਦੇਗ ਕਰਵਾ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਭੁੱਲ ਮੰਗੀ। ਉਸ ਤੋਂ ਬਾਅਦ ਉਹ ਪ੍ਰੇਮੀ ਪੂਰਨਮਾਸ਼ੀ ਤੇ nanaksar ਗਿਆ, ਫਿਰ ਉੱਥੇ ਇਸ਼ਨਾਨ ਕੀਤਾ ਤੇ ਹਾਜ਼ਰੀ ਭਰੀ, ਨਾਲੇ ਪੰਜ ਪਿਆਰਿਆਂ ਤੋਂ ਦੁਬਾਰਾ ਅੰਮ੍ਰਿਤ ਛਕਿਆ। ਫਿਰ ਉਹ ਪ੍ਰੇਮੀ ਇੱਕ ਮਹੀਨੇ ਬਾਅਦ ਬਾਬਾ ਈਸ਼ਰ ਸਿੰਘ ਜੀ ਦੇ ਕੋਲ ਭੁਗਤਿਆ। ਬਾਬਾ ਜੀ ਨੇ ਪੁੱਛਿਆ ਕਿ ਗੁਰਮੁਖਾ, ਸੁਣਾ, ਹੁਣ ਤੇਰਾ ਕੀ ਹਾਲ ਹੈ? ਉਸ ਪ੍ਰੇਮੀ ਨੇ ਕਿਹਾ ਕਿ ਬਾਬਾ ਜੀ, ਤੁਹਾਡੀ ਮਿਹਰ ਹੋ ਗਈ ਹੈ, ਹੁਣ ਪਹਿਲਾਂ ਵਾਂਗ ਗੁਰੂ ਸਾਹਿਬਾਂ ਦੇ ਨਾਲ ਸੁਰਤੀ ਵਿਰਤੀ ਜੁੜ ਗਈ ਹੈ, ਸਰੀਰ ਵੀ ਪੂਰਾ ਵਧੀਆ ਤੰਦਰੁਸਤ ਹੋ ਗਿਆ ਹੈ। ਹੁਣ ਅੰਮ੍ਰਿਤ ਵੇਲੇ ਨਿਤਨੇਮ ਕਰਨ ਲੱਗੇ ਮਨ ਜੁੜਦਾ ਹੈ। ਬਾਬਾ ਜੀ ਨੇ ਫਰਮਾਇਆ ਕਿ ਅੱਗੇ ਤੋਂ ਕਿਤੇ ਬਾਹਰ ਕੋਈ ਲੰਗਰ ਨਾ ਛਕੀਂ। ਉਸ ਪ੍ਰੇਮੀ ਨੇ ਸੱਤ ਬਚਨ ਕਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।